ਤਾਂ ਮੈਂ ਕਿਹਾ ਇਹ ਤੁਸੀਂ ਜੀਨਸ ਪਾਈ ਆ, ਜੀਨਸ ਪਾ ਕੇ ਕਹਿੰਦੇ ਸਾਨੂੰ ਦਸਤਾਰ ਸਜਾ ਦਿਓ, ਜੇ ਸੂਟ ਪਾਉਣ ਨੂੰ ਕਹਿ ਦਿਓ ਤਾਂ ਅਸੀਂ ਲੈ ਕੇ ਨਹੀਂ ਆਏ। ਤਾਂ ਤੁਸੀਂ ਫਿਰ ਕੀ ਸੋਚ ਕੇ ਇੱਧਰ ਆਏ ਸੀਗੇ? ਅਸੀਂ ਇਕੱਲਾ ਮੇਲਾ ਘੁੰਮਣ ਆਏ, ਇਹਨਾਂ ਨੇ ਦਰਸ਼ਨ ਨਹੀਂ ਕਰਨੇ ਸੀਗੇ? ਦਸਤਾਰ ਦੇ ਨਾਲ ਬਾਣਾ ਹੀ ਜੱਚਦਾ, ਸੂਟ ਹੀ ਜੱਚਦਾ, ਉਹ ਜੀਨਸ ਨਾਲ ਜੱਚਦੀ ਨਹੀਂ ਆ, ਉਹਦੀ ਮਰਿਆਦਾ ਹੀ ਹੈ ਨਹੀਂ ਗੇ। ਇਹ ਗੁਰਮਤਿ ਅਨੁਸਾਰ ਵੀ ਆ, ਇਹ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਲਿਖਿਆ ਵਾ।
ਜਿਹੜੇ ਦੁਮਾਲਾ ਸਜਾਉਂਦੇ ਆ, ਨਾਲ ਵੈਸਟਰਨ ਪਹਿਰਾਵਾ ਪਾਉਂਦੇ ਆ, ਔਰ ਉਹ ਕਹਿੰਦੇ ਕਿ ਘੱਟੋ ਘੱਟ ਅਸੀਂ ਦੁਮਾਲਾ ਸਜਾ ਤਾਂ ਰਹੇ ਹਾਂ।
ਐਕਚੁਅਲੀ ਉਹਨਾਂ ਨੂੰ ਕਹਿਣ ਦੀ ਲੋੜ ਆ ਕਿ ਉਹ ਦਸਤਾਰ ਸਜਾ ਕੇ ਸਾਡੇ ਅਹਿਸਾਨ ਨਹੀਂ ਕਰ ਰਹੇ। ਅਹਿਸਾਨ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਕੀਤੇ ਆ, ਜੋ ਉਹਨਾਂ ਨੇ ਆਪਣਾ ਛੋਟੇ ਛੋਟੇ ਬੱਚਿਆਂ ਨੂੰ ਵੀ ਜੰਗਾਂ 'ਚ ਭੇਜਤਾ। ਉਹਨਾਂ ਨੇ ਤੇ ਨਹੀਂ ਸੋਚਿਆ ਇਹ ਇਹ ਸਭ ਚੀਜ਼ਾਂ ਬਾਰੇ। ਕਾਫੀ ਗੁਰਦੁਆਰਿਆਂ 'ਚ ਵੀ ਬੀਬੀਆਂ ਜਾਂਦੀਆਂ ਨੇ ਤਾਂ ਉਹ ਕਹਿੰਦੀਆਂ ਨੇ ਕਿ ਅਸੀਂ ਸਕੂਲ ਵਿੱਚ ਪੜ੍ਹਦੇ ਹਾਂ, ਕਾਲਜ 'ਚ ਪੜ੍ਹਦੇ ਹਾਂ, ਅਤੇ ਸਾਨੂੰ ਅੱਜ ਕੱਲ੍ਹ ਦੇ ਫੈਸ਼ਨ ਦੇ ਨਾਲ ਚੱਲਣਾ ਚਾਹੀਦਾ। ਪਰ ਉਹਨਾਂ ਨੂੰ ਸਮਝਾਉਣ ਦੀ ਲੋੜ ਹੈ ਕਿ ਇਹ ਫੈਸ਼ਨ ਉਹਨਾਂ ਦਾ ਹੈ ਹੀ ਨਹੀਂ, ਇਹ ਫੈਸ਼ਨ ਨਹੀਂ ਹੋਇਆ, ਇਹ ਤਾਂ ਬੇਅਦਬੀ ਹੋ ਗਈ ਆ।
ਜੇਕਰ ਤੁਸੀਂ ਦੁਮਾਲਾ ਸਜਾਣਾ ਹੈਗਾ ਤੇ ਤੁਹਾਨੂੰ ਕਦੀ ਐ ਨਹੀਂ ਲੱਗਦਾ ਵੀ ਇਵੇਂ ਤਾਂ ਉਹ ਕਦੀ ਇੱਧਰਲੇ ਪਾਸੇ ਆ ਹੀ ਨਹੀਂ ਸਕਣਗੀਆਂ? ਤੇ ਕਿੱਦਾਂ ਦੀ ਤੁਹਾਡੀ ਉਹਨਾਂ ਨਾਲ ਗੱਲਬਾਤ ਰਹਿੰਦੀ ਹੈ, ਕਿੰਨਾ ਕੁ ਤੁਸੀਂ ਉਹਨਾਂ ਨੂੰ ਸਮਝਾ ਪਾਉਂਦੇ ਹੋ, ਕਿਹੋ ਜਿਹੇ ਉਹਨਾਂ ਦੇ ਸਵਾਲ ਰਹਿੰਦੇ ਆ?
ਮੈਂ ਕੋਸ਼ਿਸ਼ ਕਰਦੀ ਰਹਿੰਦੀ ਉਦੋਂ ਤੱਕ ਜਦ ਤੱਕ ਉਹ ਭੈਣ ਤਿਆਰ ਨਹੀਂ ਹੋ ਜਾਂਦੇ। ਉਹ ਕਈ ਕਹਿੰਦੀਆਂ ਨੇ ਕਿ ਸਾਨੂੰ ਲਿਪਸਟਿਕ ਲਗਾਉਣੀ ਆ, ਸਾਨੂੰ ਬਿੰਦੀ ਲਾਉਣੀ ਵੀ ਸਾਡੇ ਸਹੁਰੇ ਵਾਲੇ ਕਹਿੰਦੇ ਨੇ, ਸਾਡੇ ਪੇਕਿਆਂ ਨੇ ਸਿਖਾਇਆ, ਸਾਡੀ ਮਾਂ ਨੇ ਸਿਖਾਇਆ, ਇੱਦਾਂ ਕਹਿੰਦੇ ਨੇ। ਬਟ ਉਹ ਸਭ ਆਰਟੀਫਿਸ਼ਲ ਆ। ਸਿੱਖੀ ਦੇ ਵਿੱਚ ਇਹ ਆਰਟੀਫਿਸ਼ਲ, ਇਹ ਕੋਸਮੈਟਿਕ, ਇਹ ਕੁਛ ਵੀ ਨਹੀਂ ਆ।
ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਗੁਰਮਤਿ ਰਹਿਤ ਮਰਿਆਦਾ ਦੇ ਵਿੱਚ ਜੋ ਸਿੱਖ ਰਹਿਤ ਨਾਮਿਆਂ ਦੇ ਵਿੱਚੋਂ ਜ਼ਿਕਰ ਮਿਲਦਾ ਹੈਗਾ ਕਿ ਗੁਰੂ ਸਾਹਿਬ ਸਾਨੂੰ ਜੋ ਰਹਿਤ ਹੈ ਉਸ ਦੇ ਵਿੱਚ ਰਹਿਣ ਦੇ ਲਈ, ਜੋ ਸਿੱਖੀ ਰਹਿਣੀ ਬਹਿਣੀ ਹੈ ਉਸ ਨੂੰ ਅਪਣਾਉਣ ਦੇ ਲਈ ਪ੍ਰੇਰਦੇ ਨੇ, ਔਰ ਉਹਨਾਂ ਨੂੰ ਉਹੀ ਸਿੱਖ ਚੰਗੇ ਲੱਗਦੇ ਨੇ ਜਿਹੜੇ ਉਸ ਰਹਿਣੀ ਬਹਿਣੀ ਤੇ ਕਰਨੀ ਦੇ ਪੱਕੇ ਨੇ। ਭੈਣ ਗੁਰਬਾਣੀ ਕੌਰ ਮੇਰੇ ਨਾਲ ਹੈ। ਹਰ ਵਾਰ ਉਹ ਕੋਸ਼ਿਸ਼ ਕਰਦੇ ਨੇ ਕਿ ਜਦੋਂ ਵੀ ਅਸੀਂ ਸ਼ਹੀਦੀ ਦਿਨ ਜਾਂ ਆਪਣੇ ਇਤਿਹਾਸਿਕ ਦਿਨ ਮਨਾਉਂਦੇ ਹਾਂ ਤਾਂ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਦੁਮਾਲਿਆਂ ਦਾ ਫ੍ਰੀ ਕੈਂਪ ਲਗਾਇਆ ਜਾਂਦਾ। ਖਾਸ ਗੱਲ ਇਹ ਹੈ ਕਿ ਇਹ ਕੈਂਪ ਬੀਬੀਆਂ ਦੇ ਲਈ ਲਗਾਇਆ ਜਾਂਦਾ ਹੈਗਾ, ਔਰ ਇਹਦੇ ਵਿੱਚ ਸਿਰਫ ਮੁਫਤ ਦੇ ਵਿੱਚ ਤੁਹਾਨੂੰ ਦੁਮਾਲਾ ਸਜਾ ਕੇ ਹੀ ਨਹੀਂ ਦਿੰਦੇ, ਇਸ ਦੁਮਾਲੇ ਨੂੰ ਲੈ ਕੇ ਕਿਹੋ ਜਿਹੀ ਮਰਿਆਦਾ ਰਹਿਣੀ ਚਾਹੀਦੀ ਹੈ ਉਸ ਦੇ ਬਾਰੇ ਦੇ ਵਿੱਚ ਵੀ ਪ੍ਰੇਰਦੇ ਨੇ। ਸੋ ਉਹਨਾਂ ਦਾ ਸਵਾਗਤ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਵਾਰ ਫੇਰ ਆਪਣੀ ਇਸ ਡਿਊਟੀ ਦੇ ਉੱਤੇ ਤੁਸੀਂ ਪਾਬੰਦ ਹੈਗੇ ਹੋ। ਕਿਹੜੀ ਚੀਜ਼ ਹੈ ਜਿਹੜੀ ਹਰ ਵਾਰੀ ਪ੍ਰੇਰਦੀ ਹੈ ਵੀ ਇਹ ਮੈਂ ਸ਼ੁਰੂ ਕੀਤਾ ਤੇ ਇਹਨੂੰ ਇਹ ਸਿਲਸਿਲਾ ਕਦੇ ਨਹੀਂ ਰੋਕਣਾ?
ਇਹ ਆਪਾਂ ਕੈਂਪ ਲਗਾਇਆ ਤਾਂ ਕਿ ਭੈਣਾਂ ਆਪਾਂ ਨੂੰ ਆਪਾਂ ਅਸੀਂ ਸਮਝਾ ਸਕੀਏ ਕਿ ਆਪਾਂ ਜਦੋਂ ਇਸ ਸ਼ਹੀਦਾਂ ਦੀ ਧਰਤੀ 'ਤੇ ਆਏ ਹਾਂ ਤਾਂ ਆਪਾਂ ਨੂੰ ਕਿਹੋ ਜਿਹਾ ਬਾਣਾ ਪਾ ਕੇ ਆਉਣਾ ਚਾਹੀਦਾ, ਜਿਸ ਬਾਣੇ ਵਾਸਤੇ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਰਬੰਸ ਵਾਰਿਆ।
ਤਾਂ ਉਸ ਤੋਂ ਉਹਨੂੰ ਪ੍ਰੇਰਿਤ ਕਰਨ ਵਾਸਤੇ ਅਸੀਂ ਇਹ ਦਸਤਾਰ 'ਤੇ ਕੈਂਪ ਅਸੀਂ ਫ੍ਰੀ ਕਰਦੇ ਹਾਂ। ਬਟ ਉਹਨਾਂ ਨੂੰ ਕੋਸ਼ਿਸ਼ ਆ ਸਮਝਾਉਣ ਦੀ ਕਿ ਇਹ ਬਾਣਾ ਔਰ ਦਸਤਾਰ ਫ੍ਰੀ ਨਹੀਂ ਮਿਲੀਆਂ, ਇਹਨਾਂ ਲਈ ਕਈ ਕੁਰਬਾਨੀਆਂ ਹੋਈਆਂ ਨੇ।
ਹੂੰ
ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਮਾਤਾ ਜੀ ਨੂੰ ਵੀ ਸਭ ਸ਼ਹੀਦ ਹੋਏ ਨੇ, ਕਿਉਂਕਿ ਉਹਨਾਂ ਨੇ ਆਪਣਾ ਬਾਣਾ ਨਹੀਂ ਤਿਆਗਿਆ। ਕਿਉਂਕਿ ਮੁਗਲਾਂ ਨੇ ਕਈ ਲਾਲਚ ਦਿੱਤੇ ਨੇ, ਉਹ ਬੱਚੇ ਹੁੰਦੇ ਵੀ ਨਹੀਂ ਮੁਕਰੇ। ਤਾਂ ਅਸੀਂ ਤਾਂ ਅੱਜ ਕੱਲ੍ਹ ਇਤਨੇ ਬੜੇ ਹੋ ਗਏ ਹਾਂ, ਸਮਝਦਾਰ ਹੋ ਕੇ ਵੀ ਅਸੀਂ ਬੱਚਿਆਂ ਨੂੰ ਇਹ ਕਹਿ ਕੇ ਲਿਆਉਂਦੇ ਹਾਂ ਕਿ ਆਪਾਂ ਮੇਲਾ ਘੁੰਮਣ ਜਾ ਰਹੇ ਹਾਂ। ਤਾਂ ਕਿਤੇ ਨਾ ਕਿਤੇ ਨਾ ਕਿਤੇ ਨਹੀਂ, ਮੈਨੂੰ ਲੱਗਦਾ ਹਰ ਪਾਸੇ ਪੇਰੈਂਟਸ ਦੀ ਗਲਤੀ ਆ, ਔਰ ਇਸ ਚੀਜ਼ ਦਾ ਨਾ ਬਹੁਤ ਦੁੱਖ ਲੱਗਦਾ ਹੈ, ਕਿਉਂਕਿ ਆਪਾਂ ਜੇ ਉਹਨਾਂ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕਰੀਏ ਤਾਂ ਉਹਨਾਂ ਨੂੰ ਲੱਗਦਾ ਨਹੀਂ, ਉਹ ਬਚਪਨ ਤੋਂ ਹੀ ਸੁਣਦੇ ਆ ਰਹੇ ਕਿ ਅਸੀਂ ਮੇਲੇ ਜਾ ਰਹੇ ਹਾਂ।
ਹੂੰ
ਨਾ ਬਹੁਤ ਲੋਕ ਆਉਂਦੇ ਨੇ, ਇਹ ਕਹਿੰਦੇ ਦੀਦੀ ਅਸੀਂ ਸ਼ਹੀਦੀ ਮੇਲੇ 'ਚ ਆਏ ਹਾਂ, ਸਾਨੂੰ ਦਸਤਾਰ ਸਜਾ ਦਿਓ, ਅਸੀਂ ਦਸਤਾਰ ਸਜਾ ਕੇ ਘੁੰਮਣਾ ਵਾ। ਤਾਂ ਮੈਂ ਕਿਹਾ ਇਹ ਤੁਸੀਂ ਜੀਨਸ ਪਾਈ ਆ, ਜੀਨਸ ਪਾ ਕੇ ਕਹਿੰਦੇ ਸਾਨੂੰ ਦਸਤਾਰ ਸਜਾ ਦਿਓ, ਜੇ ਸੂਟ ਪਾਉਣ ਨੂੰ ਕਹਿ ਦਿਓ ਤਾਂ ਅਸੀਂ ਲੈ ਕੇ ਨਹੀਂ ਆਏ। ਤਾਂ ਤੁਸੀਂ ਫਿਰ ਕੀ ਸੋਚ ਕੇ ਇੱਧਰ ਆਏ ਸੀਗੇ? ਅਸੀਂ ਇਕੱਲਾ ਮੇਲਾ ਘੁੰਮਣ ਆਏ, ਇਹਨਾਂ ਨੇ ਦਰਸ਼ਨ ਨਹੀਂ ਕਰਨੇ ਸੀਗੇ? ਤਾਂ ਉਹ ਪੇਰੈਂਟਸ ਦੀ ਗਲਤੀ ਆ। ਉਹ ਘਰੋਂ ਇਹ ਕਹਿ ਕੇ ਕਿਉਂ ਲਿਆਂਦੇ ਕਿ ਅਸੀਂ ਮੇਲੇ 'ਚ ਜਾ ਰਹੇ ਹਾਂ? ਉਹ ਇਹ ਕਿਉਂ ਨਹੀਂ ਕਹਿੰਦੇ ਕਿ ਆਓ ਬੱਚਿਓ, ਤੁਹਾਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦਾਂ ਬਾਰੇ ਦੱਸੀਏ, ਸ਼ਹਾਦਤ ਬਾਰੇ ਦੱਸੀਏ, ਤੁਹਾਨੂੰ ਉਹਨਾਂ ਦੀ ਧਰਤੀ 'ਤੇ ਲੈ ਕੇ ਜਾਈਏ, ਕਿ ਦੱਸੀਏ, ਤੁਹਾਨੂੰ ਸਮਝਾਈਏ ਅੱਗੇ ਇਤਿਹਾਸ ਸਾਡਾ ਕੀ ਹੋਇਆ ਸੀਗਾ, ਕਿੱਦਾਂ ਛੋਟੇ ਸਾਹਿਬਜ਼ਾਦਿਆਂ ਨੇ ਉਹਨਾਂ ਨੇ ਆਪਣੀ ਸਿੱਖੀ ਨਹੀਂ ਤਿਆਗੀ। ਇੰਨੇ ਲਾਲਚਾਂ ਤੋਂ ਬਾਅਦ ਅੱਜ ਇੱਕ ਬੱਚੇ ਨੂੰ ਇੱਕ ਟੋਫੀ ਦੇ ਦਿਓ ਤਾਂ ਉਹ ਕੁਛ ਵੀ ਕਰਨ ਨੂੰ ਤਿਆਰ ਹੋ ਜਾਂਦਾ ਹੈ। ਉਹਨਾਂ ਨੂੰ ਕਈ ਸੋਹਣਿਆਂ ਤੱਕ ਦੇ ਲਾਲਚ ਦਿੱਤੇ ਗਏ, ਤਾਂ ਉਹਨਾਂ ਨੇ ਆਪਣੀ ਆਪਣੀ ਸਿੱਖੀ ਨਹੀਂ ਤਿਆਗੀ, ਆਪਣਾ ਸ਼ਹੀਦ ਹੋਣਾ ਉਹਨਾਂ ਨੇ ਪ੍ਰਾਪਤ ਕੀਤਾ।
ਹੂੰ ਜੀ ਬਿਲਕੁਲ। ਸੋ ਕੀ ਅ, ਮਰਿਆਦਾ ਹੈਗੀ ਏ, ਕਿਹੜੀ ਮਰਿਆਦਾ ਤੋਂ ਤੁਸੀਂ ਜਾਣੂ ਕਰਵਾਉਂਦੇ ਹੈਗੇ ਹੋ? ਕਿਉਂਕਿ ਜਿਵੇਂ ਮੈਂ ਪੋਸਟਰਸ ਦੇਖੇ ਹੈ, ਤੁਸੀਂ ਹਨਾ ਵੀ ਜੀਨ ਦੇ ਨਾਲ ਦੁਮਾਲਾ ਨਹੀਂ ਪਾਉਣਾ, ਸਕਰਟ ਦੇ ਨਾਲ ਦੁਮਾਲਾ ਨਹੀਂ ਅ, ਸਿਰ 'ਤੇ ਸਜਾ ਸਕਦੇ। ਸੋ ਕੀ ਕੀ ਮਰਿਆਦਾ ਰਹਿੰਦੀ ਹੈ ਦੁਮਾਲਾ ਸਜਾਉਣ ਦੇ ਲਈ, ਔਰ ਜਿਹਦੇ ਤੋਂ ਤੁਸੀਂ ਇਹਨਾਂ ਨੂੰ ਉਹ ਕਰਦੇ ਹੋ, ਕੀ ਇਹ ਆਪਣੇ ਇਤਿਹਾਸਿਕ ਸਰੋਤਾਂ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਲਿਖਿਤ ਹੈ ਵੀ ਇਹ ਮਰਿਆਦਾ ਨੂੰ ਅਪਣਾਉਣਾ ਹੈ?
ਜੀ ਬਿਲਕੁਲ, ਇਹ ਲਿਖਤ ਹੈ। ਜੋ ਆਪਣਾ ਵੈਸਟਰਨ ਕਲਚਰ, ਜੋ ਜੀਨਸਾਂ ਨੇ, ਆਪਣੀ ਸਕਰਟ ਦੇ ਨਾਲ ਤਾਂ ਬਾਣਾ ਬਿਲਕੁਲ ਨਹੀਂ ਜੱਚਦਾ। ਬਾਣੇ ਦੀ ਔਰ ਦਸਤਾਰ ਦੀ ਇੱਕ ਮਰਿਆਦਾ ਹੈ। ਦਸਤਾਰ ਦੇ ਨਾਲ ਬਾਣਾ ਹੀ ਜੱਚਦਾ, ਸੂਟ ਹੀ ਜੱਚਦਾ, ਉਹ ਜੀਨਸ ਨਾਲ ਜੱਚਦੀ ਨਹੀਂ ਆ, ਉਹਦੀ ਮਰਿਆਦਾ ਹੀ ਹੈ ਨਹੀਂ ਗੇ। ਇਹ ਗੁਰਮਤਿ ਅਨੁਸਾਰ ਵੀ ਆ, ਇਹ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਲਿਖਿਆ ਵਾ, ਆਪਣੇ ਸ਼ਲੋਕ ਦੁਮਾਲੇ ਦਾ ਉਹਦੇ ਵਿੱਚ ਵੀ ਲਿਖਿਆ ਹੋਇਆ ਵਾ। ਆਪਾਂ ਨੂੰ ਸ- ਜੋ ਮਹਾਰਾਜ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੇ ਬਾਣੇ ਅਤੇ ਦਸਤਾਰ ਅਤੇ ਆਪਣੀ ਸਿੱਖੀ ਪਿੱਛੇ ਆਪਣੀ ਸ਼ਹੀਦੀ ਪ੍ਰਾਪਤ ਕੀਤੀ ਆ। ਅਤੇ ਇਹ ਜੀਨਸਾਂ ਨਾਲ ਜੋ ਅੱਜ ਕੱਲ੍ਹ ਦਸਤਾਰ ਵਾਲੀ ਭੈਣਾਂ ਵੀ ਤੁਸੀਂ ਦੇਖੋ ਕਾਫੀਆਂ ਨੇ ਜੋ ਜੀਨਸਾਂ ਪਾਉਂਦੀਆਂ ਨੇ, ਫਟੀ ਜੀਨਸਾਂ ਪਾ
ਬਹੁਤ ਸਾਰੀਆਂ ਇਨ ਇਨਫਲੂਐਂਸਰ ਇਹੋ ਜਿਹੇ ਹੈਗੇ ਹੈ ਜਿਹੜੇ ਦੁਮਾਲਾ ਸਜਾਉਂਦੇ ਐਂਡ ਨਾਲ ਵੈਸਟਰਨ ਪਹਿਰਾਵਾ ਪਾਉਂਦੇ, ਔਰ ਉਹ ਕਹਿੰਦੇ ਕਿ ਘੱਟੋ ਘੱਟ ਅਸੀਂ ਦੁਮਾਲਾ ਸਜਾ ਤਾਂ ਰਹੇ ਹਾਂ।
ਐਕਚੁਅਲੀ ਉਹਨਾਂ ਨੂੰ ਕਹਿਣ ਦੀ ਲੋੜ ਆ ਕਿ ਉਹ ਦਸਤਾਰ ਸਜਾ ਕੇ ਸਾਡੇ 'ਤੇ ਅਹਿਸਾਨ ਨਹੀਂ ਕਰ ਰਹੇ, ਆਪਣੀ ਕੌਮ 'ਤੇ ਅਹਿਸਾਨ ਨਹੀਂ ਕਰ ਰਹੇ। ਅਹਿਸਾਨ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ 'ਤੇ ਕੀਤੇ ਆ, ਜੋ ਉਹਨਾਂ ਨੇ ਆਪਣਾ ਛੋਟੇ ਛੋਟੇ ਬੱਚਿਆਂ ਨੂੰ ਵੀ ਜੰਗਾਂ 'ਚ ਭੇਜਤਾ। ਉਹਨਾਂ ਨੇ ਤੇ ਨਹੀਂ ਸੋਚਿਆ ਇਹ ਇਹ ਸਭ ਚੀਜ਼ਾਂ ਬਾਰੇ। ਤਾਂ ਆਪਾਂ ਅੱਜ ਉਹਨਾਂ ਦੇ ਤੀਰਥ ਸਥਾਨ 'ਤੇ ਆਉਣ ਵਾਸਤੇ, ਜਾਂ ਫਿਰ ਜਿਵੇਂ ਆਪਾਂ ਕਹਿੰਦੇ ਹਾਂ ਕਿ ਕਾਫੀ ਗੁਰਦੁਆਰਿਆਂ 'ਚ ਵੀ ਬੀਬੀਆਂ ਜਾਂਦੀਆਂ ਨੇ, ਤਾਂ ਉਹ ਕਹਿੰਦੀਆਂ ਨੇ ਕਿ ਅਸੀਂ ਸਕੂਲ ਵਿੱਚ ਪੜ੍ਹਦੇ ਹਾਂ, ਕਾਲਜ 'ਚ ਪੜ੍ਹਦੇ ਹਾਂ, ਅਤੇ ਸਾਨੂੰ ਅੱਜ ਕੱਲ੍ਹ ਦੇ ਫੈਸ਼ਨ ਦੇ ਨਾਲ ਚੱਲਣਾ ਚਾਹੀਦਾ। ਪਰ ਉਹਨਾਂ ਨੂੰ ਸਮਝਾਉਣ ਦੀ ਲੋੜ ਹੈ ਕਿ ਇਹ ਫੈਸ਼ਨ ਉਹਨਾਂ ਦਾ ਹੈ ਹੀ ਨਹੀਂ, ਇਹ ਫੈਸ਼ਨ ਨਹੀਂ ਹੋਇਆ।
ਇਹ ਤਾਂ ਬੇਅਦਬੀ ਹੋ ਗਈ ਆ। ਦਸਤਾਰ ਦੇ ਨਾਲ ਜੀਨਸ ਔਰ ਟੀ-ਸ਼ਰਟ ਦੀ ਕੋਈ ਮਰਿਆਦਾ ਨਹੀਂ ਹੈਗੀ ਆ। ਸਾਨੂੰ ਮਹਾਰਾਜ ਜੀ ਨੇ ਪੂਰਾ ਬਾਣਾ ਬਖਸ਼ਿਆ ਗਿਆ ਸੀ ਤੇ ਤੁਸੀਂ ਉਹ ਬਾਣਾ ਛੱਡ ਕੇ ਦਸਤਾਰ ਸਜਾ ਰਹੇ ਹੋ। ਘੱਟੋ ਘੱਟ ਉਸ ਦਸਤਾਰ ਸਜਾਉਣ ਦਾ ਕੀ ਮਤਲਬ, ਉਸ ਦਸਤਾਰ ਸਜਾਉਣ ਦਾ ਕੀ ਹੀ ਮਤਲਬ ਆ ਜਿਹਦਾ ਬਾਣਾ ਹੀ ਸਹੀ ਨਹੀਂ, ਜਿਹਦੀ ਬਾਣੀ ਸਹੀ ਨਹੀਂ ਹੈਗੀ ਆ। ਜਿਸ ਬੰਦੇ ਦੀ ਬਾਣੀ ਔਰ ਬਾਣਾ ਦਸਤਾਰ ਆ, ਉਹ ਸਭ ਕੁਛ ਆ, ਉਹ ਮਹਾਰਾਜ ਜੀ ਦਾ ਲਾਡਲਾ ਬੱਚਾ ਹੁੰਦਾ।
ਹੂੰ। ਸੋ ਜਦੋਂ ਤੁਸੀਂ ਇੱਥੇ ਭੈਣਾਂ ਨੂੰ ਸਮਝਾਉਂਦੇ ਹੋ ਤੇ ਫਿਰ ਕਿੱਦਾਂ ਉਹ ਤੁਹਾਡੀ ਗੱਲ ਨੂੰ ਸਮਝਦੀਆਂ? ਜਿਵੇਂ ਤੁਸੀਂ ਕਿਹਾ ਕਿ ਮੂੰਹ 'ਤੇ ਮੇਕਅਪ ਵੀ ਲੱਗਾ ਨਹੀਂ ਹੋਣਾ ਚਾਹੀਦਾ ਜੇਕਰ ਤੁਸੀਂ ਦੁਮਾਲਾ ਸਜਾਉਣਾ ਹੈਗਾ, ਤੇ ਤੁਹਾਨੂੰ ਕਦੀ ਐ ਨਹੀਂ ਲੱਗਦਾ ਵੀ ਇਵੇਂ ਤਾਂ ਉਹ ਕਦੀ ਇੱਧਰਲੇ ਪਾਸੇ ਆ ਹੀ ਨਹੀਂ ਸਕਣਗੀਆਂ? ਤੇ ਕਿੱਦਾਂ ਦੀ ਤੁਹਾਡੀ ਉਹਨਾਂ ਨਾਲ ਗੱਲਬਾਤ ਰਹਿੰਦੀ ਹੈ, ਕਿੰਨਾ ਕੁ ਤੁਸੀਂ ਉਹਨਾਂ ਨੂੰ ਸਮਝਾ ਪਾਉਂਦੇ ਹੋ, ਕਿਹੋ ਜਿਹੇ ਉਹਨਾਂ ਦੇ ਸਵਾਲ ਰਹਿੰਦੇ ਆ?
ਸਵਾਲ ਤਾਂ ਉਹਨਾਂ ਦੇ ਕਈ ਰਹਿੰਦੇ ਨੇ, ਬਟ ਮੈਨੂੰ ਪਤਾ ਹੈ ਮੇਰੀ ਕੋਸ਼ਿਸ਼ ਵਿਅਰਥ ਨਹੀਂ ਜਾਣੀ। ਮੈਂ ਕੋਸ਼ਿਸ਼ ਕਰਦੀ ਰਹਿੰਦੀ ਉਦੋਂ ਤੱਕ ਜਦ ਤੱਕ ਉਹ ਭੈਣ ਤਿਆਰ ਨਹੀਂ ਹੋ ਜਾਂਦੇ। ਉਹ ਕਈ ਕਹਿੰਦੀਆਂ ਨੇ ਕਿ ਸਾਨੂੰ ਲਿਪਸਟਿਕ ਲਗਾਉਣੀ ਆ, ਸਾਨੂੰ ਬਿੰਦੀ ਲਾਉਣੀ ਵੀ ਸਾਡੇ ਸਹੁਰੇ ਵਾਲੇ ਕਹਿੰਦੇ ਨੇ, ਸਾਡੇ ਪੇਕਿਆਂ ਨੇ ਸਿਖਾਇਆ, ਸਾਡੀ ਮਾਂ ਨੇ ਸਿਖਾਇਆ, ਇੱਦਾਂ ਕਹਿੰਦੇ ਨੇ। ਬਟ ਉਹ ਸਭ ਆਰਟੀਫਿਸ਼ਲ ਆ। ਸਾਨੂੰ ਰਹਿਣਾ ਸਾਦਗੀ ਵਿੱਚ। ਸਾਦਗੀ ਆ ਜੋ ਮਹਾਰਾਜ ਜੀ ਨੇ ਸਾਨੂੰ ਬਖਸ਼ਿਆ ਵਾ, ਮਹਾਰਾਜ ਜੀ ਨੇ ਸਾਨੂੰ ਜੋ ਸਰੂਪ ਬਖਸ਼ਿਆ ਨਾ, ਉਹ 'ਚ ਰਹਿਣਾ ਚਾਹੀਦਾ, ਉਹ ਸਾਦਗੀ ਆ। ਸਾਦਗੀ ਹੀ ਸਿੱਖੀ ਆ। ਸਿੱਖੀ ਦੇ ਵਿੱਚ ਇਹ ਆਰਟੀਫਿਸ਼ਲ, ਇਹ ਕੋਸਮੈਟਿਕ, ਇਹ ਕੁਛ ਵੀ ਨਹੀਂ ਆ। ਸਾਡਾ ਜੋ ਪਹਿਰਾਵਾ ਹੈ, ਜੋ ਸਾਦਗੀ, ਉਹ ਬਾਣੇ ਦੇ ਨਾਲ ਹੀ ਆਉਂਦੀ ਹੈ। ਕਈ ਭੈਣਾਂ ਆਉਂਦੀਆਂ ਨੇ, ਕਈ ਸਵਾਲ ਹੁੰਦੇ ਨੇ, ਕਈ ਵਾਰ ਤਾਂ ਉਹਨਾਂ ਨੂੰ ਸਮਝਾਉਣ 'ਚ ਵੀ ਮੁਸ਼ਕਿਲ ਹੁੰਦੀ ਆ, ਬਟ ਮੈਂ ਉਹਨਾਂ ਨੂੰ ਸਮਝਾਉਂਦੀ ਹਾਂ। ਮਹਾਰਾਜ ਜੀ ਦੀ ਕਿਰਪਾ ਨਾਲ ਅਸੀਂ ਲੱਗੇ ਰਹਿੰਦੇ, ਫੋਲੋ ਕਰਦੇ ਹਾਂ ਉਹਨਾਂ ਨੂੰ। ਅਸੀਂ ਫਿਰ ਜੋੜਦੇ ਤਾਂ ਇੱਕ ਦਿਨ 'ਚ ਨਹੀਂ ਆ, ਜੋੜਦੇ ਤਾਂ ਇੱਕ ਦਿਨ 'ਚ ਨਹੀਂ ਆ, ਕਿਉਂਕਿ ਉਹਨਾਂ ਦੇ ਨਾ ਬਚਪਨ ਤੋਂ ਜੋ ਹੈਬਿਟਸ ਪਈਆਂ ਹੋਈਆਂ ਨੇ, ਜੋ ਮੈਰਿਜ ਲਾਈਫ ਤੋਂ ਹੈਬਿਟਸ ਪਈਆਂ, ਉਹ ਜਾਂਦੀਆਂ ਤਾਂ ਹੈ ਨਹੀਂ ਗੀਆਂ।
ਹੂੰ।
ਬਟ ਅਸੀਂ ਰੋਜ਼ ਥੋੜ੍ਹਾ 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 ਕੋਸ਼ਿਸ਼ ਕਰਦੇ ਹਾਂ, ਉਹਨਾਂ ਨੂੰ ਸਾਖੀਆਂ ਭੇਜਦੇ ਹਾਂ, ਉਹਨਾਂ ਨਾਲ ਕੰਟੈਕਟ 'ਚ ਰਹਿੰਦੀ ਹਾਂ, ਮੈਂ ਕਾਲ ਕਰਦੀ ਹਾਂ, ਰੋਜ਼ ਗੱਲ ਕਰਦੀ ਹਾਂ, ਅੱਜ ਕਿੰਨਾ ਪਾਠ ਕੀਤਾ, ਕਿੰਨੀ ਗੁਰਬਾਣੀ ਪੜ੍ਹੀ ਆ, ਕਿੰਨੇ ਵਿਚਾਰ ਕੀਤੇ ਆ।
ਹੂੰ।
ਕਿਉਂਕਿ ਜੇ ਆਪਾਂ ਇੱਕ ਸਮਾਂ ਪਰਿਵਾਰ ਨਾਲ ਬਹਿ ਕੇ ਕੋਈ ਵੀ ਇੱਕ ਸਮਾਂ ਦਿਨ ਦਾ ਤੁਸੀਂ ਕੱਢ ਲਓ, ਇੱਕ ਘੰਟੇ, ਦੋ ਘੰਟੇ, ਅੱਧੇ ਘੰਟੇ, ਥਰਟੀ ਮਿੰਟਸ ਵੀ ਬਹੁਤ ਨੇ।
ਹੂੰ। ਹੂੰ।
ਜੇ ਆਪਾਂ ਆਪਣੇ ਇਤਿਹਾਸ ਬਾਰੇ ਗੱਲ ਕਰੀਏ, ਆਪਣੇ ਪਰਿਵਾਰ ਦੇ ਵਿੱਚ ਗੁਰਬਾਣੀ ਦਾ ਮਾਹੌਲ ਬਣਾਈਏ, ਤਾਂ ਉਸ ਘਰ 'ਚ ਸਾਦਗੀ ਹਮੇਸ਼ਾ ਬਣੀ ਰਹੂਗੀ।
ਬਹੁਤ ਸਾਰੇ ਲੋਕ ਜਿਹੜੇ ਪ੍ਰਬੰਧਕਾਂ ਵਿੱਚ ਵੀ ਸ਼ਾਮਿਲ ਆ, ਉਹ ਵੀ ਇਹਨੂੰ ਐਕਚੁਅਲੀ ਮੇਲੇ ਵਾਂਗ ਹੀ ਬਣਾਉਣਾ ਚਾਹੁੰਦੇ ਆ। ਹੁਣ ਸਾਨੂੰ ਇੱਥੇ ਕਿਹਾ ਗਿਆ ਸੀ ਵੀ ਖੀਰ ਜਾਂ ਜਿਹੜੇ ਮਤਲਬ ਕਿ ਸਵੀਟ ਡਿਸ਼ ਦੇ ਵਿੱਚ ਆਉਂਦੇ ਹੈਗੇ ਆ, ਉਹ ਭੋਜਨ ਇੱਥੇ ਨਹੀਂ ਬਣਨੇ ਚਾਹੀਦੇ, ਪਰ ਉਹ ਬਣੇ ਨੇ, ਹੈ ਨਾ। ਔਰ ਕਿਹਾ ਗਿਆ ਸੀਗਾ ਕਿ ਹਾਂ ਵੀ ਇਹਨਾਂ ਦਿਨਾਂ ਨੂੰ ਵੈਰਾਗਮਈ ਢੰਗ ਦੇ ਨਾਲ, ਪਰ ਤੁਸੀਂ ਦੇਖ ਸਕਦੇ ਹੋ ਬਾਹਰੋਂ ਲੋਕ ਨਿਕਲ ਰਹੇ, ਉਹਨਾਂ ਦੇ ਲਈ ਇਹ ਮੇਲਾ ਹੀ ਹੈ। ਉਹਨਾਂ ਦੀ ਉਹ ਬਾਡੀ ਲੈਂਗੁਏਜ ਕਿਤੇ ਨਹੀਂ ਦੱਸਦੀ ਵੀ ਉਹ ਕੋਈ ਇਹੋ ਜਿਹੀ ਧਰਤੀ ਦੇ ਉੱਤੇ ਤੁਰ ਰਹੇ ਹੈਗੇ ਹੈ ਜਿੱਥੇ ਇੰਨੀਆਂ ਵੱਡੀਆਂ ਸ਼ਹਾਦਤਾਂ ਹੋਈਆਂ ਹੈਗੀਆਂ ਨੇ। ਸੋ ਉਹ ਬੜੀ ਹੂੜਮਤੀ ਦੇ ਨਾਲ ਤੁਰਦੇ ਹੈ, ਉਹ ਬਜ਼ੁਰਗਾਂ ਦਾ ਵੀ ਸਤਿਕਾਰ ਨਹੀਂ ਕਰਦੇ, ਕੋਈ ਲੰਗਰ ਲੈ ਕੇ ਜਾ ਰਿਹਾ ਉਹਦੇ ਲਈ ਉਹ ਵੇਟ ਨਹੀਂ ਕਰਦੇ, ਮਤਲਬ ਆਪਣੀ ਹਰ ਕਿਸੇ ਨੂੰ ਆਪੋ ਧਾਪੀ ਦੇ ਨਾਲ ਹੀ ਉਹ ਇੱਥੇ ਮੇਲੇ ਵਾਂਗ ਹੀ ਵਿਚਰ ਰਹੇ ਹੈਗੇ ਆ। ਸੋ ਕੀ ਲੱਗਦਾ ਤੁਹਾਨੂੰ ਇਹਦੇ 'ਤੇ, ਤੁਸੀਂ ਕੀ ਕੀ ਅਬਜ਼ਰਵ ਕੀਤਾ?
ਇਹਦੇ ਵਿੱਚ ਭੈਣ ਜੀ ਗੱਲ ਇਹ ਆ ਕਿ ਸਾਡੇ ਪ੍ਰਚਾਰਕਾਂ ਦੀ ਗਲਤੀ ਆ। ਸਾਡੇ ਪ੍ਰਚਾਰਕ ਹੀ ਨਹੀਂ ਅੱਗੇ ਹੋ ਪਾ ਰਹੇ, ਉਹ ਇਸ ਚੀਜ਼ ਨੂੰ ਐਕਟਿਵ ਨਹੀਂ ਕਰ ਰਹੇ ਆ, ਕਿਉਂਕਿ ਇਹ ਤਾਂ ਬਚਪਨ ਤੋਂ ਨਾ ਕਾਫੀ ਬੱਚਿਆਂ ਨੂੰ ਛੋਟੇ ਹੁੰਦੇ ਤੋਂ ਇੱਦਾਂ ਲੈ ਕੇ ਆਉਂਦੇ ਨੇ। ਉਹ ਕਿਤੇ ਸ਼ੋਪਸ ਲੱਗਦੀਆਂ ਨੇ, ਪਹਿਲਾਂ ਤਾਂ ਜਿਹੜੀ ਕਮੇਟੀ ਵਾਲੇ ਨੇ ਉਹਨਾਂ ਨੂੰ ਇਹ ਸ਼ੋਪਸ ਨਹੀਂ ਲਗਾਉਣੀ ਚਾਹੀਦੀਆਂ। ਕਕਾਰਾਂ ਤੱਕ ਠੀਕ ਆ, ਕਕਾਰ ਲੱਗਣੇ ਚਾਹੀਦੇ ਨੇ, ਬਾਕੀ ਜਿਹੜੇ ਕੋਸਮੈਟਿਕ ਦੇ ਆਰਟੀਫਿਸ਼ਅਲ ਬੈਂਗਲਸ ਵਗੈਰਾ ਦੇ ਸ਼ੋਪ ਲੱਗੇ, ਤੁਸੀਂ ਦੇਖੇ ਹੋਣੇ ਕਈ ਦੁਕਾਨਾਂ ਲੱਗੀਆਂ ਨੇ, ਉਹ ਚੀਜ਼ ਨਹੀਂ ਲੱਗਣੀ ਚਾਹੀਦੀ, ਕਿਉਂਕਿ ਇਹ ਸ਼ਹਾਦਤ ਦੀ ਧਰਤੀ ਹੈ, ਇਹ ਮੇਲਾ ਨਹੀਂ ਹੈ, ਇਹ ਸਭਾ ਹੈ। ਇਹਦੇ ਵਿੱਚ ਹਰ ਕਿਸੇ ਨੂੰ ਸ਼ਾਮਿਲ ਹੋਣਾ ਚਾਹੀਦਾ ਵਾ, ਕਿਉਂਕਿ ਹਰ ਕਿਸੇ ਦੇ ਘਰ ਬੱਚਾ ਹੈ, ਬੇਟਾ ਹੈ, ਉਹ ਉਸ ਚੀਜ਼ ਨੂੰ ਯਾਦ ਰੱਖਣ ਕਿ ਸਰਬੰਸਦਾਨੀ ਨੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਕੁਰਬਾਨ ਕੀਤਾ ਸੀਗਾ ਆਪਣੀ ਸਿੱਖੀ ਵਾਸਤੇ। ਬਟ ਇਹ ਇਹ ਗਲਤੀ ਕਮੇਟੀ ਵਾਲਿਆਂ ਦੀ ਹੈ, ਕਿਉਂਕਿ ਜਦ ਤੱਕ ਆਪਾਂ ਕਿਸੇ ਚੀਜ਼ ਦਾ ਸਹੀ ਪ੍ਰਚਾਰ ਨਹੀਂ ਕਰਾਂਗੇ ਨਾ, ਉਹ ਗੱਲ ਸਹੀ ਨਹੀਂ ਪਹੁੰਚਦੀ।
ਹੂੰ
ਗਲਤ ਪ੍ਰਚਾਰ ਕਰੋਗੇ ਗਲਤ ਗੱਲ ਪਹੁੰਚੇਗੀ, ਸਹੀ ਪ੍ਰਚਾਰ ਕਰੋਗੇ ਸਹੀ ਗੱਲ ਪਹੁੰਚੇਗੀ। ਅਤੇ ਇਹ ਸਾਰਾ ਪ੍ਰਚਾਰਕਾਂ ਦੀ ਗਲਤੀ ਹੈ। ਜੇ ਉਹ ਸਾਰੇ ਪ੍ਰਚਾਰਕ ਇਕੱਠੇ ਹੋ ਜਾਣ, ਇੱਕ ਜੁੱਟ ਹੋ ਜਾਣ ਔਰ ਇਹ ਕਹਿਣ ਕਿ ਨਹੀਂ ਇੱਥੇ ਕੋਈ ਸ਼ੋਪ ਨਹੀਂ ਲੱਗੇਗੀ, ਲੰਗਰ 'ਚ ਮਿਠਾਈ ਨਹੀਂ ਬਣੇਗੀ, ਕਿਉਂਕਿ ਆਪਾਂ ਕਿਸੇ ਦੇ ਸੋਗ ਸਭਾ ਵਿੱਚ ਜਾਂਦੇ ਤਾਂ ਆਪਾਂ ਮਿੱਠਾ ਥੋੜ੍ਹੀ ਖਾਂਦੇ ਹਾਂ, ਅਤੇ ਇੱਥੇ ਮਿੱਠਾ ਤਾਂ ਹੋਣਾ ਹੀ ਨਹੀਂ ਚਾਹੀਦਾ ਸੀ।
ਹੂੰ
ਇਹ ਗਲਤੀਆਂ ਪ੍ਰਚਾਰਕਾਂ ਦੀ ਨੇ। ਮੈਂ ਕੋਸ਼ਿਸ਼ ਕਰ ਰਹੀ ਹਾਂ, ਇੱਧਰ ਗੁਰੂ ਗੁਰੂ ਸਾਹਿਬ ਜੀ ਅੱਗੇ ਅਰਦਾਸ ਵੀ ਕੀਤੀ ਆ, ਕੋਸ਼ਿਸ਼ ਵੀ ਕੀਤੀ ਹੈ ਕਿ ਇੱਥੇ ਮਿੱਠਾ ਨਾ ਹੋਵੇ। ਅਸੀਂ ਕਈ ਸੰਗਤਾਂ ਨੂੰ ਕਿਹਾ ਵੀ ਆ, ਬਟ ਉਹ ਕਹਿੰਦੇ ਨੇ ਕਿ ਸਾਨੂੰ ਕਮੇਟੀ ਵਾਲੇ ਨਹੀਂ ਰੋਕਦੇ ਤਾਂ ਅਸੀਂ ਕਿਉਂ ਰੋਕੀਏ।
ਹੂੰ
ਤਾਂ ਇਹ ਕਮੇਟੀ ਵਾਲੇ ਔਰ ਪ੍ਰਚਾਰਕਾਂ 'ਤੇ ਹੀ ਆ। ਜੇ ਉਹ ਸਾਰੇ, ਬੇਨਤੀ ਹੈ ਕਿ ਜੇ ਉਹ ਸਾਰੇ ਇਕਜੁੱਟ ਹੋ ਜਾਣ ਨਾ, ਤਾਂ ਇੱਥੇ ਕੋਈ ਵੀ ਮੇਲਾ ਨਹੀਂ ਕਹੂਗਾ, ਸਭ ਸਭਾ ਹੀ ਕਹਿਣਗੇ।
ਹੂੰ
ਸਾਦਾ ਲੰਗਰ ਤਾਂ ਤਾਂ ਠੀਕ ਆ, ਕਿਉਂਕਿ ਪ੍ਰਸ਼ਾਦਾ ਹਰ ਕਿਸੇ ਨੇ ਛਕਣਾ ਹੈ, ਲੇਕਿਨ ਉਹਦੇ ਵਿੱਚ ਵਰਾਇਟੀਆਂ ਨਹੀਂ ਹੋਣੀ ਚਾਹੀਦੀਆਂ।
ਹੂੰ
ਸਿੰਪਲ ਦਾਲ ਪ੍ਰਸ਼ਾਦਾ ਹੋਵੇਗਾ ਕਿ ਕੋਈ ਭੁੱਖਾ ਨਾ ਜਾ ਸਕੇ ਗੁਰੂ ਘਰ 'ਚੋਂ, ਸਾਰਿਆਂ ਦਾ ਢਿੱਡ ਭਰਿਆ ਹੋਵੇ, ਪੇਟ ਭਰਿਆ ਹੋਵੇ, ਲੰਗਰ ਛਕ ਕੇ ਆਪਣੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਅਤੇ ਨਾਮ ਬਾਣੀ ਨਾਲ ਜੁੜ ਕੇ ਜਾਣ। ਇੱਥੇ ਦਾ ਕੀ ਲੰਗਰਾਂ ਦੇ ਵਿੱਚ ਜੋੜੇ ਵੀ ਲੈ ਕੇ ਜਾ ਰਹੇ ਨੇ, ਜੋੜੇ ਤਾਂ ਹੋਣੇ ਹੀ ਨਹੀਂ ਚਾਹੀਦੇ। ਜਿੱਥੇ ਨਾਮ ਸਿਮਰਨ ਕਰਕੇ ਲੰਗਰ ਛਕਣਾ ਚਾਹੀਦਾ ਹੈ, ਜਿੱਥੇ ਸਾਹਿਬਜ਼ਾਦਿਆਂ ਦੀ ਸਾਖੀ ਲੱਗੀ ਹੋਣੀ ਚਾਹੀਦੀ ਆ, ਉੱਥੇ ਉਹ ਜੋੜੇ ਪਾ ਕੇ ਲੰਗਰ ਛਕ ਰਹੇ ਨੇ ਅਤੇ ਕਈ ਕੋਈ ਮਿਸਬਿਹੇਵ ਕਰ ਰਿਹਾ, ਕੋਈ ਮਿਸ ਟੋਕਿੰਗ ਕਰ ਰਿਹਾ, ਕੋਈ ਗਲਤ ਲੈਂਗੁਏਜ ਯੂਜ਼ ਕਰ ਰਿਹਾ ਹੈ, ਅਤੇ ਇਹ ਸਭ ਕਮੇਟੀ ਔਰ ਪ੍ਰਚਾਰਕਾਂ ਦਾ ਹੈ। ਮੈਂ ਤਾਂ ਉਹਨਾਂ ਨੂੰ ਹੀ ਬੇਨਤੀ ਕਰਾਂਗੀ ਅਤੇ ਕੋਸ਼ਿਸ਼ ਤਾਂ ਹੈਗੀ ਹੈ ਕਿ ਇਹ ਸਭ ਹੁਣ ਅਗਲੀ ਵਾਰ ਸਾਨੂੰ ਨਾ ਦੇਖਣ ਨੂੰ ਮਿਲੇ, ਅਤੇ ਬਾਕੀ ਜਿਵੇਂ ਗੁਰੂ ਸਾਹਿਬ ਜੀ ਨੂੰ।
ਜੀ। ਸੋ ਨਿਗਰਾਨੀ ਜਿਹੜੀ ਉਹ ਜ਼ਰੂਰ ਰਹਿਣੀ ਚਾਹੀਦੀ। ਦੁਮਾਲਿਆਂ ਦੀ ਗੱਲ ਕਰਾਂਗੇ, ਕਿੰਨੀਆਂ ਕੁ ਭੈਣਾਂ ਤੁਹਾਡੇ ਕੋਲੋਂ ਇੱਕ ਦਿਨ 'ਚ ਆ ਰਹੀਆਂ ਹੈਗੀਆਂ ਨੇ, ਦੁਮਾਲਾ ਸਜਾ ਕੇ ਜਾ ਰਹੀਆਂ ਨੇ, ਤੇ ਦੁਮਾਲਾ ਬੰਨਣ ਤੋਂ ਬਾਅਦ ਕੀ ਇੱਕ ਉਹਨਾਂ ਦੇ ਵਿੱਚ ਚੇਂਜ ਤੁਸੀਂ ਆਪ ਦੇਖਦੇ ਹੋ?
ਚੇਂਜ ਉਹਨਾਂ ਦੇ ਵਿੱਚ ਇਹ ਇੱਕ ਦਿਨ ਦੇ ਵਿੱਚ ਤਾਂ ਘੱਟੋ ਘੱਟ ਮੇਰੇ ਕੋਲ ਪੰਜਾਹ ਭੈਣਾਂ ਆ ਜਾਂਦੀਆਂ ਨੇ, ਜਿਹਦੇ ਵਿੱਚੋਂ ਦਸ ਬਾਰਾਂ ਤਾਂ ਹੁੰਦੀਆਂ ਨੇ ਜੋ ਕਹਿੰਦੀਆਂ ਨੇ ਕਿ ਅਸੀਂ ਰੈਗੂਲਰ ਨਹੀਂ ਸਜਾਵਾਂਗੇ, ਅਤੇ ਕੁਛ ਨੇ ਜੀਨਸ ਪਾਈ ਹੁੰਦੀ ਆ ਅਤੇ ਕੁਛ ਚਲੀ ਜਾਂਦੀਆਂ ਨੇ।
ਹੂੰ
ਫਿਰ ਉਹਨਾਂ ਨੂੰ ਨਾ ਜਿਵੇਂ ਮਨ ਤਾਂ ਕਰਦਾ ਕਿ ਅਸੀਂ ਸਜਾਈਏ, ਸਾਨੂੰ ਵੀ ਚੰਗਾ ਨਹੀਂ ਲੱਗਦਾ ਉਹਨਾਂ ਨੂੰ ਮਨਾ ਕਰਨਾ, ਲੇਕਿਨ ਉਹ ਮਰਿਆਦਾ ਹੀ ਨਹੀਂ ਜਦ ਜੀਨਸ ਦੇ ਨਾਲ ਵੈਸਟਰਨ ਕਲਚਰ ਨਾਲ ਦਸਤਾਰ ਦੇ, ਤਾਂ ਅਸੀਂ ਵੀ ਕਿਵੇਂ ਸਜਾ ਦਈਏ, ਅਸੀਂ ਥੋੜ੍ਹੀ ਬੇਅਦਬੀ ਕਰਾਂਗੇ।
ਹੂੰ
ਤਾਂ ਅਸੀਂ ਉਹਨਾਂ ਨੂੰ ਸਮਝਾਉਂਦੇ ਹਾਂ ਕਿ ਤੁਸੀਂ ਸੂਟ ਪਾ ਕੇ ਆ ਜਾਓ, ਜੇ ਤੁਹਾਡੇ ਕੋਲ ਨਹੀਂ ਤੁਸੀਂ ਲੈ ਕੇ ਆਏ ਤਾਂ ਅਸੀਂ ਦੇ ਦਿੰਦੇ ਹਾਂ, ਅਸੀਂ ਦਵਾ ਦਿੰਦੇ ਹਾਂ, ਜਾਂ ਅਸੀਂ ਲੈ ਕੇ ਵੀ ਆਏ ਹਾਂ, ਬਟ ਉਹ ਕਹਿੰਦੇ ਨਹੀਂ ਅਸੀਂ ਪਾਉਣਾ ਨਹੀਂ। ਫਿਰ ਮੈਂ ਉਹਨਾਂ ਨੂੰ ਪੁੱਛਦੀ ਵੀ ਤੁਸੀਂ ਘਰੇ ਵੀ ਨਹੀਂ ਪਾਉਂਦੇ? ਨਹੀਂ, ਕਹਿੰਦੇ ਅਸੀਂ ਪਾਉਂਦੇ ਨਹੀਂ, ਸਾਨੂੰ ਮੰਮਾ ਨੇ ਸਿਖਾਇਆ ਹੀ ਨਹੀਂ, ਹੈਬਿਟ ਹੀ ਨਹੀਂ ਪਾਈ ਸਾਨੂੰ।
ਉਹਨਾਂ ਦੀ ਇੱਕ ਗੱਲ ਇਹੀ ਹੁੰਦੀ ਆ ਕਿ ਸਾ- ਅਸੀਂ ਸਕੂਲ ਜਾਂਦੇ ਹਾਂ ਨਾ, ਤਾਂ ਅਸੀਂ ਜਿਵੇਂ ਕਿਸੇ ਬਰਥਡੇ 'ਤੇ ਗਏ ਹਾਂ, ਤਾਂ ਅਸੀਂ ਜੀਨਸ ਪਾ ਕੇ ਜਾਂਦੇ, ਸਾਨੂੰ ਕੋਈ ਰੋਕਦਾ ਹੀ ਨਹੀਂ ਆ।
ਹੂੰ
ਹੋਰ ਜਿਹੜੀ ਬੀਬੀਆਂ ਆਉਂਦੀਆਂ ਨੇ, ਜਿਹੜੀ ਦਸਤਾਰ ਸਜਾਉਂਦੀਆਂ ਨੇ, ਉਹਨਾਂ ਦੀ ਚੇਂਜ ਇਹ ਦਿਖਦਾ ਕਿ ਜਿਵੇਂ ਉਹ ਸਿੰਪਲ ਚੱਲ ਰਹੀਆਂ ਨੇ ਤਾਂ ਉਹ ਤੁਰਦੀਆਂ ਰਹਿੰਦੀਆਂ ਨੇ, ਕਿਸੇ ਨੇ ਦੇਖ ਲਿਆ, ਕੁਛ ਕਰ ਲਿਆ, ਉਹ ਫਤਿਹ ਸਾਂਝੀਆਂ ਕਰਦੀਆਂ ਨੇ ਜਿਹਨੂੰ ਬੁਲਾਉਣਾ ਹੋਇਆ, ਨਹੀਂ ਤਾਂ ਇਗਨੋਰ, ਮਤਲਬ ਮੇਲੇ 'ਚ ਚੱਲਦੇ ਰਹਿੰਦੇ। ਜਦੋਂ ਦਸਤਾਰ ਸਜਾ ਕੇ ਸੰ- ਜਾਂਦੀ ਆ ਤਾਂ ਹਰ ਨਿਹੰਗ ਸਿੰਘ ਗੱਜ ਕੇ ਫਤਿਹ ਬੁਲਾਉਂਦਾ, ਫਤਿਹ ਗਜਾਉਂਦਾ। ਉਹ ਉਹ ਕਮਾਈ ਹੈ ਸਾਡੀ। ਉਹਨੂੰ ਲੱਗਦਾ ਕਿ ਹਾਂ, ਇਹ ਹੁਣ ਮੈਂ ਕਮਾਉਣਾ ਹੈ, ਇਹ ਮੈਂ ਕਮਾ ਰਹੀ ਹਾਂ, ਹੁਣ ਮੈਨੂੰ ਪੱਕੇ ਬਾਣੇ ਵਿੱਚ ਰਹਿਣਾ, ਦਸਤਾਰ ਵਿੱਚ ਰਹਿਣਾ। ਤਾਂ ਹੌਲੀ ਹੌਲੀ ਦਸਤਾਰ 'ਚ ਤਾਂ ਉਹ ਆਉਂਦੀ ਆ, ਫਿਰ ਹੌਲੀ ਹੌਲੀ ਬਾਣੇ 'ਚ ਵੀ ਆਉਂਦੀ, ਫਿਰ ਬਾਣੇ 'ਚ ਵੀ ਸੁਧਾਰ ਆ ਜਾਂਦਾ ਵਾ।
ਹੂੰ ਸੋ ਬਾਣੇ ਦੇ ਨਾਲ ਜਿਹੜਾ ਇੱਕ ਸਤਿਕਾਰ ਮਿਲਦਾ, ਤੁਹਾਨੂੰ ਲੱਗਦਾ ਵੀ ਜੇ ਉਹ ਇੱਕ ਦਿਨ ਇੱਥੇ ਦੁਮਾਲਾ ਸਜਾ ਕੇ ਤੁਹਾਡੇ ਕੋਲੋਂ ਇੱਥੇ ਤੁਰਨ ਫਿਰਨਗੇ ਤੇ ਉਹਨਾਂ ਨੂੰ ਆਪਣੇ ਅੰਦਰ ਇੱਕ ਪ੍ਰੇਰਨਾ ਆਏਗੀ ਕਿ ਇਹ ਮੈਂ ਲਗਾਤਾਰ ਕਰਨਾ ਹੈਗਾ।
ਜੀ ਬਿਲਕੁਲ ਇਹੀ ਗੱਲ ਆ, ਕਿਉਂਕਿ ਜਦ ਤੱਕ ਉਹ ਬੱਚੀ ਬਾਣਾ ਸਜਾ ਕੇ ਜਾਂ ਬਾ ਦਸਤਾਰ ਸਜਾ ਕੇ ਨਹੀਂ ਘੁੰਮੇਗੀ ਤਾਂ ਉਹਨੂੰ ਉਹਦੀ ਮਹੱਤਵ ਨਹੀਂ ਪਤਾ ਲੱਗਣੀ, ਉਹਨੂੰ ਉਹਦੀ ਇੰਪੋਰਟੈਂਸ ਨਹੀਂ ਪਤਾ ਲੱਗਣੀ। ਜੋ ਉਹ ਜੀਨਸ 'ਚ ਘੁੰਮ ਰਹੀ ਆ, ਉਸ ਉਦੋਂ ਜੋ ਇੱਜ਼ਤ ਨਹੀਂ ਮਿਲ ਰਹੀ, ਉਹ ਬਾਣੇ ਦੇ ਵਿੱਚ ਮਿਲ ਰਹੀ ਆ, ਤਾਂ ਉਹ ਉੱਥੋਂ ਉਹ ਮੋਟੀਵੇਟ ਹੁੰਦੀ ਆ, ਸੋ ਪ੍ਰੇਰਨਾ ਮਿਲਦੀ ਆ ਕਿ ਹਾਂ ਹੁਣੇ ਹੁਣ ਮੈਂ ਇਸ ਰਸਤੇ ਚੱਲਣਾ, ਇੰਨੀ ਰਿਸਪੈਕਟ ਮਿਲ ਰਹੀ ਆ, ਇੰਨੀ ਕਮਾਈ ਮਿਲ ਰਹੀ ਆ, ਹਰ ਨਿਹੰਗ ਸਿੰਘ ਫਤਿਹ ਗਜਾ ਰਿਹਾ ਹੈ, ਆਪਾਂ ਗੁਰੂ ਘਰ ਦਰਸ਼ਨ ਕਰਨ ਜਾ ਰਹੇ ਹਾਂ, ਸੇਵਾਦਾਰਾਂ ਨਾਲ ਵਿਚਾਰ ਹੋ ਰਹੇ, ਫਤਿਹ ਗਜਾਈ ਜਾ ਰਹੀ ਆ, ਉਹ ਕਮਾਈ ਉਹਨਾਂ ਨੂੰ ਮਿਲਦੀ ਆ।
ਹੂੰ ਹੂੰ
ਉਸ ਕਮਾਈ ਨੂੰ ਲੈ ਕੇ ਫਿਰ ਉਹ ਮੋਟੀਵੇਟ ਹੁੰਦੀਆਂ ਨੇ, ਉਹਨਾਂ ਨੂੰ ਲੱਗਦਾ ਨਹੀਂ ਹੁਣ। ਕਈ ਵਾਰ ਤਾਂ ਭੈਣਾਂ ਮੁੜ ਕੇ ਵੀ ਆਉਂਦੀਆਂ ਨੇ, ਕਹਿੰਦੇ ਦੀਦੀ ਅਸੀਂ ਹੁਣ ਪੱਕੇ ਰਹਿਣਾ ਵਾ, ਸਾਨੂੰ ਦੱਸੋ ਅਸੀਂ ਅੰਮ੍ਰਿਤ ਕਦੋਂ ਛਕੀਏ।
ਕਿਆ ਬਾਤ ਹੈ! ਔਰ ਤੁਹਾਨੂੰ ਤੁਹਾਡੀ ਆਪਣੀ ਵੀ ਇਹੀ ਚੀਜ਼ ਮੋਟੀਵੇਸ਼ਨ ਬਣਦੀ ਹੋਏਗੀ ਜਦੋਂ ਕਿਸੇ ਦਾ ਅ, ਕਹਿੰਦੇ ਨੇ ਹਿਰਦੇ ਪਰਿਵਰਤਨ ਸਭ ਤੋਂ ਮੁਸ਼ਕਿਲ ਹੁੰਦਾ ਹੈ, ਪਰ ਜਦੋਂ ਕਿਸੇ ਦਾ ਤੁਹਾਡੇ ਕਰਕੇ ਜਾਂ ਇਹ ਬਾਣੇ ਕਰਕੇ ਹੁੰਦਾ ਤੇ ਉਹ ਤੁਹਾਨੂੰ ਵਧੀਆ ਲੱਗਦਾ।
ਹਾਂਜੀ, ਵਧੀਆ ਤਾਂ ਲੱਗਦਾ, ਬਟ ਸਭ ਤੋਂ ਮੇਨ ਗੱਲ ਇਹੀ ਹੈ ਕਿ ਸ਼ੁਕਰਾਨਾ ਗੁਰੂ ਸਾਹਿਬ ਜੀ ਦਾ ਹੀ ਹੁੰਦਾ ਕਿ ਉਹਨਾਂ ਨੇ ਮੱਤ ਬਖਸ਼ੀ, ਇਹ ਸੇਵਾ ਬਖਸ਼ਿਸ਼ ਕੀਤੀ ਅਤੇ ਭੈਣਾਂ ਸਹੀ ਰਾਹ ਆ ਰਹੀਆਂ ਨੇ, ਉਹ ਬਾਣੀ ਵਿੱਚ ਆ ਰਹੀਆਂ ਨੇ। ਸ਼ੁਕਰਾਨਾ ਗੁਰੂ ਸਾਹਿਬ ਜੀ ਦਾ ਹੀ, ਮਨ ਨੂੰ ਬਹੁਤ ਖੁਸ਼ੀ ਮਿਲਦੀ ਆ ਅਤੇ ਮਹਾਰਾਜ ਜੀ ਅੱਗੇ ਚਰਨਾਂ 'ਚ ਬੇਨਤੀ ਹੈ ਕਿ ਹਰ ਜਨਮ ਗੁਰਸਿੱਖੀ ਮਿਲੇ ਅਤੇ ਹਰ ਜਨਮ ਭੈਣਾਂ ਨੂੰ ਸਹੀ ਰਾਹ ਅਤੇ ਸਹੀ ਪ- ਪਹਿਨਾਵਾ, ਬਾਣਾ, ਬਾਣੀ ਨਾਲ ਜੁੜੇ ਮਿਲਣ। ਅਤੇ ਇੱਕ ਬੇਨਤੀ ਮੈਂ ਕਰਨਾ ਚਾਹਾਂਗੀ ਸੰਗਤ ਜੀ ਨੂੰ, ਇੱਕ ਬੇਨਤੀ ਹੈ ਸੰਗਤ ਜੀ ਅਤੇ ਬੱਚਿਆਂ ਦੀ, ਭੈਣਾਂ ਦੀ, ਮਾਤਾ ਪਿਤਾ ਨੂੰ ਕਿ ਤੁਸੀਂ ਬੱਚਿਆਂ ਨੂੰ ਨਾ ਫਤਿਹਗੜ੍ਹ ਸਾਹਿਬ ਮੇਲਾ ਕਹਿ ਕੇ ਨਾ ਲਿਆਓ, ਨਾ ਸ਼ਹੀਦੀ ਜੋੜ ਮੇਲਾ ਹੈ, ਇਹ ਸਭਾ ਹੈ, ਇਹ ਸ਼ਹੀਦੀ ਸਭਾ ਹੈ। ਇੱਥੇ ਸਾਡੇ ਛੋਟੇ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਪ੍ਰਾਪਤ ਕੀਤੀਆਂ ਸੀਗੀਆਂ ਬਾਣੇ ਪਿੱਛੇ, ਗੁਰਸਿੱਖੀ ਪਿੱਛੇ, ਅਤੇ ਤੁਸੀਂ ਆਪਣੇ ਬੱਚਿਆਂ ਨੂੰ ਉਸੇ ਗੁਰਸਿੱਖੀ ਤੋਂ ਦੂਰ ਕਰ ਰਹੇ ਹੋ। ਤਾਂ ਆਪਣੇ ਬੱਚਿਆਂ ਨੂੰ ਗੁਰਸਿੱਖੀ ਤੋਂ ਦੂਰ ਨਾ ਕਰੋ, ਇੱਥੇ ਉਹਨਾਂ ਨੂੰ ਲੈ ਕੇ ਆਓ ਬਾਣੇ ਦੇ ਵਿੱਚ ਅਤੇ ਉਹਨਾਂ ਨੂੰ ਦੱਸੋ ਕਿ ਸਾਡੇ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਕੀ ਆ, ਉਹਨਾਂ ਨੇ ਸ਼ਹਾਦਤ ਕਿਉਂ ਪ੍ਰਾਪਤ ਕੀਤੀ ਸੀਗੀ।
ਜੀ, ਸੋ ਬਹੁਤ ਬਹੁਤ ਧੰਨਵਾਦ ਭੈਣੇ ਸ- ਅ, ਵਿਚਾਰਾਂ ਦੀ ਸਾਂਝ ਪਾਉਣ ਲਈ।
ਧੰਨਵਾਦ ਜੀ ਆਪ ਜੀ ਦਾ।
ਸੋ ਇਹ ਸਨ ਸਾਡੇ ਨਾਲ ਭੈਣ ਗੁਰਬਾਣੀ ਕੌਰ। ਸੋ ਹਰ ਵਾਰੀ ਇੱਥੇ ਉਹ ਬੀਬੀਆਂ ਦੇ ਲਈ ਦੁਮਾਲਿਆਂ ਦਾ ਕੈਂਪ ਲਾਉਂਦੇ ਨੇ, ਚਾਹੇ ਅਸੀਂ ਹੋਲਾ ਮਹੱਲਾ ਅ, ਦੇ ਪਾਵਨ ਪੁਰਬ ਦੀ ਗੱਲ ਕਰ ਲਈਏ, ਚਾਹੇ ਅਸੀਂ ਇਹ ਸ਼ਹੀਦੀ ਦਿਨਾਂ ਦੀ ਗੱਲ ਕਰ ਲਈਏ। ਸੋ ਹਰ ਵਾਰੀ ਉਹ ਕੋਸ਼ਿਸ਼ ਕਰਦੇ ਹੈਗੇ ਨੇ ਕਿ ਕੁਛ ਨਾ ਕੁਛ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਦੁਮਾਲਾ ਸਜਾਇਆ ਜਾਵੇ, ਔਰ ਜਦੋਂ ਉਹ ਇਹ ਦੁਮਾਲੇ ਨੂੰ ਸਜਾ ਕੇ ਇਸ ਸਭਾ ਦੇ ਵਿੱਚ ਜਾਂ ਉਸ ਪੁਰਬ ਦੇ ਵਿੱਚ ਵਿਚਰਨ ਤੇ ਉਸ ਬਾਣੇ ਨੂੰ ਜੋ ਸਤਿਕਾਰ ਮਿਲਦਾ ਹੈਗਾ, ਉਹ ਉਹਨਾਂ ਦੇ ਲਈ ਪ੍ਰੇਰਨਾ ਬਣੇ ਕਿ ਮੈਨੂੰ ਇਸ ਪਹਿਰਾਵੇ ਵੱਲ, ਮੈਨੂੰ ਇਸ ਬਾਣੇ ਵੱਲ ਜ਼ਰੂਰ ਆਉਣਾ ਹੈਗਾ। ਸੋ ਬੜੀ ਨਿਵੇਕਲੀ ਕੋਸ਼ਿਸ਼ ਹੈ, ਇੰਨੀ ਛੋਟੀ ਉਮਰ ਦੇ ਵਿੱਚ ਇਹਨਾਂ ਨੇ ਹੀਲਾ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਸੋ ਆਪਣੇ ਆਪ ਦੇ ਵਿੱਚ ਇਹ ਵਧਾਈ ਦੇ ਪਾਤਰ ਵੀ ਹੈਗੇ ਨੇ। ਸੋ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਇਸੇ ਤਰ੍ਹਾਂ ਦੇ ਨਾਲ ਸਿੱਖੀ ਨੂੰ ਸਮਰਪਿਤ ਜ਼ਿੰਦਗੀਆਂ ਦੇ ਤੁਹਾਨੂੰ ਰੂਬਰੂ ਕਰਵਾਉਂਦੇ ਰਹੀਏ। ਸਿਲਸਿਲਾ ਜਾਰੀ ਰਹੇਗਾ, ਤੁਸੀਂ ਜੁੜੇ ਰਹਿਣਾ ਪੰਜਾਬੋ ਦੇ ਨਾਲ। ਫਿਲਹਾਲ ਮੈਨੂੰ ArpanKaur ਨੂੰ ਸਹਿਯੋਗੀ ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਦਿਓ ਆਗਿਆ। ਧੰਨਵਾਦ।